ਖੇਮਕਰਨ ਦੇ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਦੇ ਵੱਲੋਂ ਸਰਕਾਰ ਦੁਆਰਾ ਮੰਗਾਂ ਨਾ ਪੂਰੀਆਂ ਕੀਤੀਆਂ ਜਾਣ ਕਾਰਨ ਕੀਤੀ ਗਈ ਹੜਤਾਲ। ਖੇਮਕਰਨ ਦੇ ਬਿਜਲੀ ਘਰ ਦੇ ਵਿੱਚ ਜਦੋਂ ਪੱਤਰਕਾਰਾਂ ਨੇ ਜਾ ਕੇ ਜਾਇਜ਼ਾ ਲਿਆ ਤਾਂ ਦੇਖਿਆ ਕਿ ਆਸ-ਪਾਸ ਦੇ ਪਿੰਡਾਂ ਦੇ ਲੋਕ ਪਿੰਡ ਦੇ ਵਿੱਚ ਬਿਜਲੀ ਨਾ ਹੋਣ ਕਾਰਨ ਹੋ ਰਹੇ ਨੇ ਖੱਜਲ ਖੁਰਾਬ ਅਤੇ ਇਕੱਠੇ ਹੋ ਕੇ ਬਿਜਲੀ ਘਰ ਪਹੁੰਚੇ, ਜਿੱਥੇ ਕਿ ਕੋਈ ਵੀ ਮੁਲਾਜ਼ਮ ਨਾ ਹੋਣ ਕਾਰਨ ਆਮ ਪਬਲਿਕ ਹੋ ਰਹੀ ਹੈ ਪਰੇਸ਼ਾਨ। ਪਿੰਡ ਦੇ ਲੋਕਾਂ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝੀ ਕਰਦਿਆਂ ਹੋਇਆ ਦੱਸਿਆ ਗਿਆ ਕਿ ਬਿਜਲੀ ਵਿਭਾਗ ਦਾ ਕੋਈ ਵੀ ਅਧਿਕਾਰੀ ਜੋ ਖੇਮਕਰਨ ਬਿਜਲੀ ਘਰ ਦੇ ਵਿੱਚ ਨਹੀਂ ਹੈ ਅਤੇ ਕੁਝ ਪਿੰਡ ਦੀਆਂ ਲਾਈਨਾਂ ਜੋ ਖਰਾਬ ਹਨ ਤਾਂ ਪਿੰਡ ਦੇ ਵਿੱਚ ਬਿਜਲੀ ਇਸ ਕਾਰਨ ਨਹੀਂ ਆ ਰਹੀ। ਕਈ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਜੋ ਬਿਜਲੀ ਅਧਿਕਾਰੀ ਦੀਆਂ ਮੰਗਾਂ ਨਹੀਂ ਪੂਰੀਆਂ ਕਰ ਰਿਹਾ, ਇਸ ਕਾਰਨ ਜੋ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਦੇ ਵੱਲੋਂ ਦੋ ਤਿੰਨ ਦਿਨ ਦੀ ਹੜਤਾਲ ਕੀਤੀ ਜਾ ਰਹੀ ਹੈ। ਇਸ ਦੇ ਕਾਰਨ ਸ਼ਹਿਰ ਖੇਮਕਰਨ ਦੇ ਆਸ-ਪਾਸ ਦੇ ਪਿੰਡਾਂ ਦੇ ਲੋਕ ਬਿਜਲੀ ਵਿਭਾਗ ਤੋਂ ਨਿਰਾਸ਼ ਨਜ਼ਰ ਆਏ। ਇਸ ਸੰਬੰਧੀ ਲੋਕਾਂ ਦਾ ਕੀ ਕਹਿਣਾ ਹੈ, ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਵੀ ਦੇਖੋ ਖੇਮਕਰਨ ਤੋਂ ਦਵਿੰਦਰ ਸਹੌਤਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਮ ਬਾਈ ਤੁਹਾਡਾ?
ਗੁਰਸੇਵਕ ਸਿੰਘ।
ਹਾਂਜੀ, ਅੱਜ ਬਿਜਲੀ ਘਰ ਆਏ ਜੇ, ਕੀ ਪ੍ਰੋਬਲਮ ਆ ਰਹੀ ਜੀ ਤੁਹਾਨੂੰ?
ਪ੍ਰੋਬਲਮ ਇਹ ਸਾਡੀ ਚੌਵੀ ਘੰਟੇ ਹੋ ਗਏ ਬੱਤੀ ਬੰਦ ਆ।
ਅੱਛਾ।
ਝੋਨੇ ਸਾਡੇ
ਚ- ਝੋਨੇ ਸਾਡੇ ਸੁੱਕਣ ਡਏ ਆ, ਇਹ ਹੜਤਾਲਾਂ ਕਰਕੇ ਬੈਠੇ ਆ। ਇਹਨਾਂ ਆਪ ਜਾਣ ਕੇ ਹੀ ਫਾਲਟ ਪਾਇਆ ਵਿੱਚ ਲਾਈਨ ਦੇ।
ਅਸੀਂ ਸਾਰੀ ਲਾਈਨ ਚੈੱਕ
ਸਾਰੀ ਲਾਈਨ ਅਸੀਂ ਚੈੱਕ ਕਰ ਲਈ ਆ, ਕਿਤੇ ਫਾਲਟ ਨਹੀਂ। ਜੇ ਅਸੀਂ ਫੋਨ ਲਾਉਣੇ ਆ ਤੇ ਉਹ ਆਂਦੇ ਆ ਕਿ ਫੋਨ ਨਹੀਂ ਚੁੱਕਣ ਡਏ, ਉਹ ਆਂਦੇ ਇਸ ਤਰ੍ਹਾਂ ਹੀ ਮੇਲਾ ਲੱਗਣਾ ਹੈ।
ਉਹਨੇ ਵੇਖੋ ਜਾ ਕੇ ਮੇਲਾ ਲੱਗਾ ਇਹ।
ਬਿਜਲੀ ਘਰ ਮੇਲਾ ਲੱਗਾ।
ਬਿਜਲੀ ਘਰ ਹੈ।
ਇਹ ਖੇਮ ਕਰਨ ਬਿਜਲੀ ਘਰ।
ਤੁਸੀਂ ਕਿਹੜੇ ਉੱਚ ਅਧਿਕਾਰੀ ਨਾਲ ਗੱਲ ਕੀਤੀ ਜਿਹਨਾਂ ਐਸਡੀਓ ਸਾਹਿਬ ਜਾਂ ਜੇਈ ਸਾਹਿਬ?
ਅਸੀਂ ਲਾਈਨ
ਲਾਈਨਮੈਨ ਨਾਲ ਗੱਲ ਕੀਤੀ ਆ ਤੇ ਉਹ ਆਂਦਾ ਕਿ ਲਾਈਨ ਨਹੀਂ ਚੱਲਣੀ, ਅਸੀਂ ਨਹੀਂ ਆਉਣਾ ਫਾਲਟ ਕੱਢਣ।
ਹਾਂਜੀ। ਇਸ ਤੋਂ ਇਲਾਵਾ ਕੋਈ ਐਸਡੀਓ ਨਾਲ ਜਾਂ ਕਿਸੇ ਹੋਰ ਨਾਲ?
ਲਾਈਨਮੈਨ ਉਹ ਆਂਦੇ ਮੰਗਾਂ ਦੀ ਕੋਈ ਮੰਗ ਆ,
ਕੋਈ ਆਪਸੀ ਉਹਨਾਂ ਨੇ ਕੋਈ ਮੰਗਾਂ, ਉਹਨਾਂ ਕਾਰਨ ਕਿ ਉਹ ਤਾਂ ਹੜਤਾਲ ਕਰਕੇ ਬੈਠੇ ਕਿ ਮਤਲਬ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਪਰ ਸਾਨੂੰ ਅਹ, ਦੂਜੀਆਂ ਲਾਈਨ ਸਾਰੀਆਂ ਚੱਲਣ ਦੀਆਂ, ਸਾਡੀ ਕੋਰਟ ਦੀ ਗਲੀ ਬੰਦ ਆ। ਸਾਨੂੰ ਤੇ ਇਹ ਕਿ ਸਾਡੀ ਲਾਈਨ ਚੱਲੇ ਬਸ।
ਮਤਲਬ ਚੌਵੀ ਘੰਟੇ ਹੋ ਗਏ ਬੰਦ।
ਚੌਵੀ ਘੰਟਿਆਂ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ।
ਜਿਹੜੀਆਂ ਉਹਨਾਂ ਦੀਆਂ ਸਰਕਾਰ ਕੋਲੋਂ ਮੰਗਾਂ ਰੱਖੀਆਂ ਸੀ, ਉਹਨਾਂ ਦਾ ਕਹਿਣਾ ਕਿ ਉਹਨਾਂ ਪਹਿਲਾਂ ਮੰਗੀਆਂ ਵਾ ਮੰਗ।
ਆਹੋ।
ਕੋਈ ਮੰਨਿਆ ਬਾਕੀ ਉਹ ਸਰਕਾਰ ਨਾਲ ਗੱਲ ਕਰਨ।
ਉਹ ਫਿਰ ਸਰਕਾਰ ਨੂੰ ਚਾਹੀਦੀਆਂ
ਇੱਥੇ ਮਤਲਬ ਕਿਸਾਨਾਂ ਦਾ ਕੀ ਗੁਨਾਹ ਹੈ? ਮੰਨ ਲਾ ਸਾਡੇ ਝੋਨੇ ਨੂੰ ਭਗੋਲੇ ਤੇ ਆਏ ਆ ਤੇ ਝੋਨੇ ਦਾ ਕੀ ਮਤਲਬ ਗੁਨਾਹ ਹੈ? ਮਤਲਬ ਹੋਰ ਇੱਕ ਮਹੀਨੇ ਨੂੰ ਮੰਗ ਲੈਂਦੇ ਜਾਂ ਪਹਿਲਾਂ ਮੰਗ ਲੈਂਦੇ, ਫਿਰ ਉਦੋਂ ਕਿੱਥੇ?
ਚਲੋ ਮੰਗਾਂ
ਮੰਨ ਲਾ ਹੁਣ ਮੰਨ ਲਾ ਸਾਡਾ ਨੁਕਸਾਨ ਹੋਣ ਡਿਆ ਹੈ, ਹੁਣ ਉਹ ਘਰੇ ਬੈਠੇ ਆ, ਬੱਤੀ ਗਈ ਨੂੰ ਮੰਨ ਲਾ ਚੌਵੀ ਘੰਟੇ ਹੋ ਗਏ ਤੇ ਅਜੇ ਵੀ ਉਹ ਆਂਦੇ ਕੀਤਾ ਕਦੋਂ ਚੱਲਣੀ ਹੈ। ਮੰਨ ਲਾ ਇਹ ਹਿਸਾਬੇ ਤੇ ਫਿਰ ਮੁੜ ਕੇ ਜ਼ਿਆਦਾ ਹੀ ਰੌਲਾ ਪਊਗਾ, ਤਨਖਾਹਾਂ ਅੱਗੇ ਥੋੜੀਆਂ ਉਹਨਾਂ ਦੀਆਂ।
ਫਿਰ ਉਹਨਾਂ ਜਿਨ੍ਹਾਂ ਨੇ ਦੱਸਿਆ ਉਹਨਾਂ ਦੀ ਲਾਈਨ ਆ ਕੇ ਚਲਾ ਵੀ ਗਏ, ਉਹ ਕਿਉਂ ਚਲਾ?
ਮੰਨ ਲਾ ਜੋ-
ਜਿਹੜੇ ਅੱਗੋਂ ਧੱਸਦੇ ਆ ਨਾ, ਉਹਨਾਂ ਦੀਆਂ ਲਾਈਨਾਂ
ਚਾਹੇ ਤਾਂ ਚਾਹੇ ਤਾਂ ਫਿਰ ਐਂ ਚਾਹੇ ਫਿਰ ਐਂ ਕੰਮ ਕਰਨ, ਮੰਨ ਲਾ ਕਿ ਜੇ ਉਹਨਾਂ ਮਤਲਬ ਕਿ ਆਪਦੇ ਮੰਗਾਂ ਮਨਾਉਣੀਆਂ ਫਿਰ ਬਿਜਲੀ ਘਰ ਸਾਰੇ ਬੰਦ ਕਰਨ, ਬਿਜਲੀ ਘਰ ਸਾਰੇ ਬੰਦ ਕਰ ਦੇਣ।
ਜਾਂ ਸਾਰੇ ਬੰਦ ਕਰ ਦੇਣ। ਜੇ ਉਹਨਾਂ ਬਿਜਲੀ ਘਰ ਸਾਰੇ ਬੰਦ ਕਰ ਦੇਣ।
ਤਾਂ ਫਿਰ ਆਪੇ ਚਲੋ ਛੇਤੀ ਮ- ਮ- ਪੂਰੀਆਂ ਹੋ ਜਾਣਗੀਆਂ ਮੰਗਾਂ ਦੀਆਂ।
ਮੰਗਾਂ।
ਇਹ ਥੋੜਾ ਕਿ ਮਾਰਾ ਸਾਰਿਆਂ ਲਾਈਨਾਂ ਚੱਲਣ ਦੀਆਂ, ਸਾਡੀ ਕੋੜੀ ਚੱਲਣ ਦੀ ਕੱਲ ਕੱਲ ਪਰਸੋਂ ਹੀ ਲਾਈਨ ਚੱਲੀ ਆ ਰਾਤ ਦੀ ਉਹ ਵੀ।
ਹਾਂ। ਅਜੇ ਤੱਕ ਲਾਈਨ ਨਹੀਂ ਚੱਲਣ
ਸਾਡੇ ਉੱਥੇ
ਤੇ ਅਰਥ ਫਾਲਟ ਆਈ ਜਾਂਦਾ, ਅਰਥ ਫਾਲਟ ਆਈ ਜਾਂਦਾ।
ਇਹ
ਆਪਣਾ ਮਾਛੀ ਕੇ ਪਿੰਡ।
ਅਸੀਂ ਕੱਲਾ ਕੱਲਾ ਟਰਾਂਸਫਰ ਬੰਦ ਕਰਤਾ ਤਾਂ ਵੀ ਨਹੀਂ ਫਾਲਟ ਲੱਭਣ।
ਅਸੀਂ ਆਨੇ ਕਿ ਸਾਨੂੰ ਸਾਡੀ ਲਾਈਨ ਚੱਲੇ ਤੇ ਜਾਂ ਇਹਨਾਂ ਨੂੰ ਸਸਪੈਂਡ ਕਰ ਦੇਣਾ, ਕਿਉਂ ਇਹਨਾਂ ਦੀਆਂ ਤਨਖਾਹਾਂ ਅੱਗੇ ਥੋੜੀਆਂ।
ਕਿ ਤਨਖਾਹਾਂ ਇੱਕ ਅਸਰ ਆ? ਮਤਲਬ ਅੱਸੀ ਅੱਸੀ ਹਜ਼ਾਰ ਰੁਪਈਆ ਤਨਖਾਹਾਂ ਇਹਨਾਂ ਦੀਆਂ। ਜੇ ਨਹੀਂ ਰਹਿਣਾ ਚਾਹੁੰਦੇ ਤੇ ਸੇਵਾ ਦੇ ਦੇਣਾ, ਇੱਥੇ ਪ੍ਰਾਈਵੇਟ ਬੰਦੇ ਰੱਖ ਲੈਣ। ਅਸੀਂ ਤੇ ਆਨੇ ਕਿਉਂ?
ਜ਼ਿਆਦਾ ਵੀ ਨਹੀਂ ਮੰਗਦੇ।
ਤੇ ਇੱਕ- ਇੱਕ ਸਾਈਡ ਤੋਂ ਤੇ ਕਿਸਾਨ ਕਹਿ ਰਹੇ ਕਿ ਜਿਹੜੇ ਆਪਾਂ ਪ੍ਰਾਈਵੇਟ ਨਹੀਂ ਇਹ ਚੀਜ਼ਾਂ ਹੋਣ ਦੇਣੀਆਂ।
ਨਹੀਂ, ਅਸੀਂ ਆਨੇ ਕਿ ਜੇ ਇੱਥੇ ਮੁਲਾਜ਼ਮ ਜਿਹੜੇ ਰੱਖਣੇ ਆ, ਮੁਲਾਜ਼ਮ ਪੈਸੇ ਸਰਕਾਰ ਸਾਨੂੰ ਰੱਖਣ, ਅਸੀਂ ਵਿਹਲੇ ਕਿਉਂ? ਸਾਡੇ ਮੁੰਡੇ ਕੰਮ ਕਰਦੇ ਤੇ ਅੱਗੇ ਵੀ ਇੱਥੇ ਬੈਠੇ ਰਹਿੰਦੇ ਆ, ਅੱਗੇ ਜਾਂਦੇ ਕਿਤੇ ਫਾਲਟ ਕੱਢਣ? ਨਾ ਕੋਈ ਜਾਈ ਜਾਂਦਾ ਤੇ ਨਾ ਲਾਈਨਮੈਨ ਜਾਂਦਾ। ਇੱਕ ਫਾਲਟ ਪੈ ਜੇ ਤੇ ਸਾਡੇ ਵਰਗੇ ਕੱਢਦੇ, ਕਿਸਾਨ ਹੀ ਕੱਢਦੇ।
ਹੁਣ ਝੋਨਾ ਲਾਸਟ ਸਟੇਜ ਤੇ ਆਇਆ, ਕਿਉਂਕਿ ਹੁਣ ਬੱਤੀ ਦੀ ਬੜੀ ਲੋੜ ਆ।
ਅਸੀਂ ਪ੍ਰਾਈਵੇਟ ਬੰਦਾ ਰੱਖਿਆ ਤਿੰਨ ਸੌ ਰੁਪਈਆ ਦੇ ਕੇ ਮੋਟਰ ਤੇ। ਹਰ ਕੋਈ ਮੋਟਰ ਵਾਲਾ ਕਿੰਨੀਆਂ ਬੋਰ ਆ, ਤਿੰਨ ਸੌ ਰੁਪਈਆ ਦਿੰਦੇ ਆ। ਇਹਨਾਂ ਗਾਹ ਬੰਦੇ ਰੱਖੇ ਆ, ਇਹ ਆਪ ਨਹੀਂ ਕੰਮ ਕਰ ਸਕਦੇ ਜੇ ਤਨਖਾਹਾਂ ਲੈਂਦੇ ਆ। ਮੰਨ ਲਾ ਆਪਾਂ ਕਿਸੇ ਅਹੁਦੇ ਤੇ ਬੈਠੇ ਆ, ਉਸ ਚੀਜ਼ ਦੀ ਆਪਾਂ ਤਨਖਾਹ ਲੈਣ ਦੇ ਨਾ, ਤੇ ਇਹਨਾਂ ਗਾਹ ਬੰਦੇ ਰੱਖੇ, ਉਹ ਉਹ ਵੀ ਸਾਡੇ ਤੋਂ ਪੈਸੇ ਦਵਾਉਣ ਦੇ।
ਤੜਕੇ ਸੱਤ ਵਜੇ ਦੇ ਜਿਉਂ ਲੱਗੇ ਫਾਲਟ ਮਤਲਬ ਕਿ ਵੇਖਣ।
ਮੰਨ ਲਾ ਪੈਸੇ ਸਰਕਾਰ ਤੋਂ ਵੀ ਲੈਂਦੇ ਤੇ ਸਾਡੇ ਤੋਂ ਤਿੰਨ ਸੌ ਰੁਪਈਆ ਕਾਹਦਾ ਲੈਂਦੇ ਮੋਟਰ ਦਾ?
ਇਹ ਰੋਟੀ
ਇਹਨਾਂ ਗਾਹ ਬੰਦੇ ਰੱਖੇ ਪ੍ਰਾਈਵੇਟ।
ਨਾ ਨਾ,
ਇਹ ਕੱਲ੍ਹ ਦਾ, ਕੱਲ੍ਹ ਚੌਵੀ ਘੰਟੇ ਹੋ ਗਏ।
ਫਾਲਟ ਕੋਈ ਨਹੀਂ, ਫਾਲਟ ਨਾਪੇ ਕੱਢ ਦੇਣਾ ਜਦੋਂ ਆ ਗਏ।
ਹਾਂ।
ਅਸਲ 'ਚ ਕੋਈ ਫਾਲਟ ਨਹੀਂ, ਫਾਲਟ ਸਾਰੀ ਚੈੱਕ ਕਰ ਲਈ ਲੈਣੀ।
ਇਹਨਾਂ ਨੇ ਜਾਣ ਬੁੱਝ ਕੇ ਪਾਇਆ।
ਫਸਲ ਹੁਣ ਐਂਡ ਤੇ ਫਸਲ ਗਈ ਆ, ਹੁਣ ਪਾਣੀ ਦੀ ਬੜੀ ਲੋੜ ਆ।
ਸਾਡੀ ਬੜੀ
ਹੁਣ ਫਸਲ ਡੰਡ ਲੈ ਨਹੀਂ ਜੇ ਨਾ ਪਾਣੀ ਮਤਲਬ ਜਿਹੜੇ ਹਿਸਾਬ ਨਾਲ ਕੰਮ ਹੈਗਾ, ਦੋ ਇੱਕ ਦੋ ਦੇ ਨਾਲ ਚਾਹੀ ਲੈਂਦਾ ਖਤਮ ਹੋਈ ਨਹੀਂ ਫਸਲ।
ਚੌਂ ਮਹੀਨਿਆਂ ਦੀ ਮਿਹਨਤ ਮਿੱਟੀ।